ਧਰਮਾਂ ਨੂੰ ਲੈ ਕੇ ਨਾ ਬੜਾ ਇੱਕ ਕਹਿ ਲਓ ਬੈਰੀਅਰ ਕ੍ਰੀਏਟ ਕੀਤਾ ਹੁੰਦਾ ਕਿ ਜੀ ਨਹੀਂ, ਮੈਂ ਇੱਥੇ ਨਹੀਂ ਜਾਣਾ, ਮੈਂ ਉੱਥੇ ਨਹੀਂ ਜਾਣਾ।
ਦੇਖੋ, ਦਿੱਕਤ ਇਹੀ ਹੈ ਕਿ ਜਦ ਅਸੀਂ ਸਮਝਣਾ ਸ਼ੁਰੂ ਕਰ ਦਾਂਗੇ ਨਾ, ਉਹ ਧਰਮ ਵੱਖਰਾ, ਸਾਡਾ ਧਰਮ ਵੱਖਰਾ। ਅਗਰ ਤੁਸੀਂ ਬਾਟਮ ਲਾਈਨ ਤੇ ਜਾਓ, ਹੈ ਤਾਂ ਸਭ ਇੱਕੋ ਹੀ ਨਾ। ਜਾ ਕੇ ਸਮਝਣ ਵਾਲੀ ਗੱਲ ਹੈਗੀ ਹੈ, ਸਾਰੇ ਧਰਮ ਇੱਕੋ ਹੀ ਗੱਲ ਬੋਲਦੇ ਨੇ। ਧਰਮ ਦੀ ਵੰਡੀਆਂ ਪਾਉਣ ਨਾਲ ਫਾਇਦਾ ਕਿਹਨੂੰ ਹੋ ਰਿਹਾ, ਮੈਨੂੰ ਸਮਝ ਨਹੀਂ ਆਉਂਦਾ। ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਵਾਸਤੇ ਆਪਣੀ ਆਪਣੀ ਸ਼ਹੀਦੀ ਦੇ ਦਿੱਤੀ, ਤੇ ਮੈਂ ਮੇਰੇ ਮਤਲਬ ਮੇਰਾ ਹੱਕ ਬਣਦਾ ਕਿ ਮੈਂ ਉਸ ਧਰਮ ਦੇ ਖਿਲਾਫ ਕੁਝ ਬੋਲਾਂ?
ਤੁਹਾਡੀ ਲਾਈਫ 'ਚ ਕਿੰਨਾ ਕੁ ਇੰਪੈਕਟ ਪਾਇਆ ਧਰਮ ਨੇ? ਕੀ ਲੱਗਦਾ ਤੁਹਾਨੂੰ ਕਿ ਧਰਮ ਜਿਹੜਾ ਹੈ ਉਹ ਐਕਚੁਅਲ ਦੇ ਵਿੱਚ ਉਹਦੀ ਡੈਫੀਨੇਸ਼ਨ ਕੀ ਹੈ?
ਧਰਮ ਸਾਨੂੰ ਸਿਖਾਉਂਦਾ ਕਿ ਜੀਣਾ ਕਿਵੇਂ ਹੈ। ਧਰਮ ਹੀ ਸਾਨੂੰ ਸਿਖਾਉਂਦਾ ਕਿ ਤੁਸੀਂ ਧਰਮ ਦੀ ਵੰਡੀ ਨਹੀਂ ਪਾਣੀ। ਧਰਮ ਹੀ ਸਾਨੂੰ ਸਿਖਾਉਂਦਾ ਹੈਗਾ ਕਿ ਤੁਸੀਂ ਇੱਕ ਦੂਜੇ ਨਾਲ ਰਲ ਕੇ ਚੱਲਣਾ, ਇੱਕ ਦੂਜੇ ਦਾ ਜਿਹੜਾ ਇੱਕ ਦੂਜੇ ਦੇ ਸਾਥੀ ਬਣਨਾ ਹੈਗਾ। ਇਹੀ ਧਰਮ। ਅਗਰ ਅਸੀਂ ਬਾਣੀ ਨੂੰ ਸਮਝਾਂਗੇ, ਜਪਜੀ ਸਾਹਿਬ ਦੇ ਪਾਠ ਨੂੰ ਧਿਆਨ ਨਾਲ ਸਮਝਾਂਗੇ, ਉਹ 'ਚ ਕਿੰਨੀ ਸਿਰਫ ਉਹ ਸਿਰਫ ਉਸ ਪਾਠ ਦੇ ਵਿੱਚ ਸਾਨੂੰ ਕਿੰਨਾ ਕੁਝ ਸਿੱਖਣ ਨੂੰ ਮਿਲ ਜਾਏਗਾ। ਇੱਕ ਤਾਂ ਸਾਨੂੰ ਜਸਟੀਫਾਈ ਕਰਨਾ ਬੰਦ ਕਰਨਾ ਚਾਹੀਦਾ, ਭਾਵੇਂ ਜਿਹੜੇ ਮਰਜ਼ੀ ਧਰਮ ਦਾ ਬੰਦਾ ਹੈ, ਕਿ ਸਾਡਾ ਧਰਮ ਵਧੀਆ।
ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਲਈ, ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੇ ਬਾਕੀ ਫਰੈਂਡਸ ਨੇ, ਉਹ ਤੁਹਾਨੂੰ ਆਪ ਕਹਿੰਦੇ ਅਸੀਂ ਨਾਲ ਜਾਣਾ ਹੈ, ਤੇ ਕਿਉਂਕਿ ਇੱਥੇ ਇਹ ਚੀਜ਼ ਇੱਕ ਕਹੀ ਜਾਂਦੀ ਹੈ ਕਿ ਬੜੀ ਨਾ ਉਹ ਹੈਗੀ ਹੈ, ਧਰਮਾਂ ਨੂੰ ਲੈ ਕੇ ਨਾ ਬੜਾ ਇੱਕ ਕਹਿ ਲਓ ਬੈਰੀਅਰ ਕ੍ਰੀਏਟ ਕੀਤਾ ਹੁੰਦਾ ਕਿ ਜੀ ਨਹੀਂ, ਮੈਂ ਇੱਥੇ ਨਹੀਂ ਜਾਣਾ, ਮੈਂ ਉੱਥੇ ਨਹੀਂ ਜਾਣਾ। ਤੁਸੀਂ ਉੱਥੇ ਉਹਨਾਂ ਨੂੰ ਜਿਵੇਂ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹੋ, ਹੋ ਸਕਦਾ ਕਿਸੇ ਵੇਲੇ ਤੁਸੀਂ ਉਹਨਾਂ ਦੇ ਨਾਲ ਕਦੇ ਮੰਦਿਰ ਵੀ ਗਏ ਹੋਵੋ, ਤੇ ਕੁਝ ਫੀਲ ਹੁੰਦਾ ਕਿ ਉਹ ਤੁਹਾਨੂੰ ਹੇਟ ਕਰਦੇ ਆ ਜਾਂ ਤੁਹਾਨੂੰ ਜਿਹੜਾ ਉਹ ਕਹਿੰਦੇ ਆ ਕਿ ਨਹੀਂ, ਅਸੀਂ ਇੱਥੇ ਨਹੀਂ ਜਾਣਾ, ਅਸੀਂ ਇੱਥੇ ਨਹੀਂ ਜਾਣਾ?
ਨਹੀਂ, ਮੈਂ ਤਾਂ ਸਟਾਰਟਿੰਗ ਵਿੱਚ ਮੈਂ ਦੱਸਦਾ, ਇੱਕ ਵਾਰੀ ਸੀਗੇ ਮੇਰੇ ਦੋ ਦੋਸਤ। ਪਹਿਲੇ ਮੈਂ ਇੱਕ ਪੀਜੀ 'ਚ ਰਹਿੰਦਾ ਸੀਗਾ ਅਤੇ ਦੋ ਤਿੰਨ ਮਹੀਨੇ, ਉਸ ਤੋਂ ਬਾਅਦ ਮੈਂ ਸ਼ਿਫਟ ਕਰ ਗਿਆ ਸੀ, ਅਤੇ ਮੇਰੇ ਪੀਜੀ ਵਾਲੇ ਦੋ ਦੋਸਤ ਸੀਗੇ। ਅਸੀਂ ਕੀ ਕੀਤਾ, ਸੰਡੇ ਸੀਗਾ, ਬਾਹਰ ਨਿਕਲਣਾ ਸੀ। ਅਸੀਂ ਪਹਿਲੇ ਗਏ ਗੁਰਦੁਆਰੇ।
ਹੂੰ
ਗੁਰਦੁਆਰੇ ਗਏ, ਉੱਥੇ ਜਾ ਕੇ ਬੈਠੇ, ਘੰਟਾ ਡੇਢ ਘੰਟੇ ਬੈਠੇ, ਅਤੇ ਉੱਥੇ ਜਾ ਕੇ ਫਿਰ ਲੰਗਰ ਛਕਿਆ। ਉਸ ਤੋਂ ਬਾਅਦ ਬਾਹਰ ਨਿਕਲੇ। ਉਹਨਾਂ ਨੇ ਪੂਰੇ ਟਾਈਮ 'ਤੇ ਉਸ ਤਰੀਕੇ ਦੇ ਮੇਰੇ ਤੋਂ ਪੁੱਛਦੇ ਰਹੇ, ਐਸੇ ਕਿਆ, ਇਹ ਕਿਆ ਹੋਤਾ ਹੈ, ਇਸ ਇਸਕੋ ਕੈਸੇ ਕਰਤੇ ਹੈ। ਸਾਰੀ ਚੀਜ਼ਾਂ ਉਹਨਾਂ ਨੇ ਮੇਰੇ ਤੋਂ ਪੁੱਛੀਆਂ, ਸਮਝੀਆਂ। ਬਾਰਾਂ ਇੱਕ ਵਜੇ ਦੇ ਕਰੀਬ ਫਿਰ ਅਸੀਂ ਚਲੇ ਗਏ ਇਸਕੌਨ ਟੈਂਪਲ।
ਹੂੰ
ਇਸਕੌਨ ਟੈਂਪਲ ਗਏ, ਉੱਥੇ ਜਾ ਕੇ ਫਿਰ ਅਸੀਂ ਉੱਥੇ ਜਿਹੜਾ ਉਹਨਾਂ ਦਾ ਲੰਗਰ ਹੁੰਦਾ ਉੱਥੇ ਬੈਠੇ ਥੋੜ੍ਹੀ ਦੇਰ, ਲੰਗਰ ਛਕਿਆ, ਅਸੀਂ ਆ ਗਏ। ਦੇਖੋ, ਦਿੱਕਤ ਇਹੀ ਹੈ ਕਿ ਜਦ ਅਸੀਂ ਸਮਝਣਾ ਸ਼ੁਰੂ ਕਰ ਦਾਂਗੇ ਨਾ ਕਿ ਉਹ ਧਰਮ ਵੱਖਰਾ, ਸਾਡਾ ਧਰਮ ਵੱਖਰਾ। ਅਗਰ ਤੁਸੀਂ ਬਾਟਮ ਲਾਈਨ 'ਤੇ ਜਾਓ, ਹੈ ਤਾਂ ਸਭ ਇੱਕੋ ਹੀ ਨਾ।
ਹੂੰ ਹੂੰ
ਸਭ ਇੱਕੋ ਹੀ ਚੀਜ਼ਾਂ ਹੈਗੀਆਂ ਨੇ। ਹੁਣ ਜਾ ਕੇ ਸਮਝਣ ਵਾਲੀ ਗੱਲ ਹੈਗੀ ਹੈ, ਸਾਰੇ ਧਰਮ ਇੱਕੋ ਹੀ ਗੱਲ ਬੋਲਦੇ ਨੇ। ਇਹ ਤਾਂ ਮੈਂ ਗਲਤ ਤਰੀਕੇ ਨਾਲ ਲਿਆ ਜਾਂਦਾ ਹੈ ਜਾਂ ਮੈਨੂੰ ਨਹੀਂ ਸਮਝ ਆਉਂਦਾ ਕਿ ਧਰਮ ਦੀ ਵੰਡੀਆਂ ਪਾਉਣ ਨਾਲ ਫਾਇਦਾ ਕਿਹਨੂੰ ਹੋ ਰਿਹਾ, ਮੈਨੂੰ ਸਮਝ ਨਹੀਂ ਆਉਂਦਾ। ਅਬ ਮੈਂ ਮੇਰੇ ਤਾਂ ਦੋਸਤ ਹੈਗੇ ਨੇ ਸਾਰੇ, ਇਸ ਤਾਂ ਪੂਰਾ ਇੰਜੋਏ ਕਰਦੇ ਆ। ਮੈਨੂੰ ਤਾਂ ਨਹੀਂ ਲੱਗਦਾ ਕਿ ਮੈਂ ਕਦੇ ਉਹਨਾਂ ਨਾਲ ਕੋਈ ਲੜ ਲਾਂਗਾ। ਉਹ ਇਹ ਤਾਂ ਬਹੁਤ ਛੋਟੀ ਚੀਜ਼ ਹੈ ਕਿ ਵੀ ਧਰਮ ਦੇ ਡਿਫਰੈਂਸੀਏਸ਼ਨ ਪਿੱਛੇ ਲੜ ਗਏ। ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਵਾਸਤੇ ਆਪਣੀ ਆਪਣੀ ਸ਼ਹੀਦੀ ਦੇ ਦਿੱਤੀ, ਅਤੇ ਮੈਂ ਮੇਰੇ ਮਤਲਬ ਮੇਰਾ ਹੱਕ ਬਣਦਾ ਕਿ ਮੈਂ ਉਸ ਧਰਮ ਦੇ ਖਿਲਾਫ ਕੁਝ ਬੋਲਾਂ ਜਿੱਥੇ ਸ਼ਹੀਦੀ ਦਿੱਤੀ ਗਈ ਹੈਗੀ ਹੈ?
ਹੂੰ ਹੂੰ
ਜਾਂ ਕਿਸੇ ਹੋਰ ਧਰਮ ਦਾ ਕਿਸੇ ਹੋਰ ਧਰਮ ਨੂੰ ਲੈ ਕੇ ਹੱਕ ਬਣਦਾ? ਕਿੰਨੀਆਂ ਸ਼ਹੀਦੀਆਂ ਦਿੱਤੀਆਂ ਨੇ ਸਾਡੇ ਗੁਰੂਆਂ ਨੇ, ਸਾਡੇ ਸਿੰਘਾਂ ਨੇ।
ਉਹੀ ਹੈ ਕਿ ਵੀ ਜਦ ਤੱਕ ਅਸੀਂ ਇੰਟੈਂਟ ਨੂੰ ਨਹੀਂ ਸਮਝਾਂਗੇ, ਉਹ ਆਏਗਾ ਨਹੀਂ। ਉਹ ਇੱਕ ਹਵਾ ਬਣਿਆ ਹੋਇਆ ਹੈ ਕਿ ਧਰਮ ਧਰਮ ਧਰਮ, ਤਾਂ ਹੀ ਉਹ ਡਿਫਰੈਂਸੀਏਸ਼ਨ ਕ੍ਰੀਏਟਡ ਹੈ। ਐਟ the and ਤਾਂ ਸਭ ਇੱਕੋ ਹੀ ਹੈ।
ਤੁਹਾਡੀ ਲਾਈਫ 'ਚ ਕਿੰਨਾ ਕੁ ਇੰਪੈਕਟ ਪਾਇਆ ਧਰਮ ਨੇ? ਕੀ ਲੱਗਦਾ ਤੁਹਾਨੂੰ ਕਿ ਧਰਮ ਜਿਹੜਾ ਹੈ ਉਹ ਐਕਚੁਅਲ ਦੇ ਵਿੱਚ ਉਹਦੀ ਡੈਫੀਨੇਸ਼ਨ ਕੀ ਹੈ?
ਦੇਖੋ, ਧਰਮ ਇੱਕ ਜੀਣ ਦਾ ਤਰੀਕਾ ਸਿਖਾਉਂਦਾ।
ਹੂੰ
ਬਹੁਤ ਐਸੇ ਫੈਸਲੇ ਹੁੰਦੇ ਨੇ ਜ਼ਿੰਦਗੀ ਦੇ ਵਿੱਚ ਜਿਹੜੇ ਤੁਹਾਨੂੰ ਹੁੰਦੇ, ਯਾਰ ਮੈਂ ਇਹ ਕਿੱਦਾਂ ਲਵਾਂ, ਮੈਂ ਇਹ ਕਿੱਦਾਂ ਲਵਾਂ। ਜਿਵੇਂ ਪੜ੍ਹਾਈ ਹੈ ਨਾ, ਪੜ੍ਹਾਈ ਵੀ ਚੀਜ਼ ਸਾਨੂੰ ਸਿਖਾਉਂਦੀ ਹੈ। ਇਹ ਥੋੜ੍ਹੀ ਹੈ ਕਿ ਹੁਣ ਮੈਂ ਅਗਰ ਇਸ ਨਾਲ ਰਿਲੇਟ ਕਰਾਂ ਫਾਈਨਾਂਸ ਨਾਲ, ਪਿਛਲੇ ਦੋ ਸੌ ਤਿੰਨ ਸੌ ਸਾਲਾਂ ਤੋਂ ਫਾਈਨਾਂਸ ਚੱਲ ਨਹੀਂ ਰਿਹਾ, ਬਟ ਪੜ੍ਹਾਇਆ ਸਾਨੂੰ ਕੀ ਗਿਆ ਕਿ ਉਹ ਦੋ ਸੌ ਤਿੰਨ ਸੌ ਸਾਲ 'ਚ ਕੀ ਕੀ ਚੀਜ਼ਾਂ ਆਈਆਂ, ਕਿਸ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਸੋਲਵ ਕਰਨਾ ਹੈ, ਜੀਣਾ ਹੈ।
ਹੂੰ
ਤੁਸੀਂ ਇਸ ਚੀਜ਼ ਨੂੰ ਸੇਮ ਆਸਾਨ ਵਿੱਚ ਕਨਵਰਟ ਕਰਨਾ ਹੋਵੇ ਤਾਂ ਸੇਮ ਇਸ ਤਰੀਕੇ ਨਾਲ ਲੈ ਲਓ। ਧਰਮ ਸਾਨੂੰ ਸਿਖਾਉਂਦਾ ਕਿ ਜੀਣਾ ਕਿਵੇਂ ਹੈ।
ਹੂੰ
ਧਰਮ ਹੀ ਸਾਨੂੰ ਸਿਖਾਉਂਦਾ ਕਿ ਤੁਸੀਂ ਧਰਮ ਦੀ ਵੰਡੀ ਨਹੀਂ ਪਾਣੀ। ਧਰਮ ਹੀ ਸਾਨੂੰ ਸਿਖਾਉਂਦਾ ਹੈਗਾ ਕਿ ਤੁਸੀਂ ਇੱਕ ਦੂਜੇ ਨਾਲ ਰਲ ਕੇ ਚੱਲਣਾ, ਇੱਕ ਦੂਜੇ ਦਾ ਜਿਹੜਾ ਇੱਕ ਦੂਜੇ ਦੇ ਸਾਥੀ ਬਣਨਾ ਹੈਗਾ। ਇਹੀ ਧਰਮ ਜਿਹੜਾ ਧਰਮ ਸਾਨੂੰ ਸਿਖਾ ਰਿਹਾ ਇੱਕ ਵਧੀਆ ਜੀਵਨ ਰੱਖਣ ਵਾਸਤੇ।
ਫਿਰ ਉਹ ਵਾਲਾ ਕਿਹੜਾ ਧਰਮ ਹੈ ਜਿਹੜਾ ਲੋਕਾਂ ਨੂੰ ਅੱਜ ਕੱਲ੍ਹ ਸਿਖਾਇਆ ਜਾਂਦਾ ਵੀ ਆਹ ਚੀਜ਼ ਤੁਸੀਂ ਇੱਦਾਂ ਨਹੀਂ ਕਰਨੀ, ਤੁਸੀਂ ਇਹ ਚੀਜ਼ ਕਰ ਲਈ ਤੁਹਾਡਾ ਧਰਮ ਭ੍ਰਸ਼ਟ ਹੋ ਜਾਣਾ? ਉਹ ਗੱਲਾਂ ਕਿੱਥੇ ਲਿਖੀਆਂ ਨੇ ਫਿਰ?
ਮੈਂ ਇਹ ਚੀਜ਼ ਸਮਝਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਮੈਨੂੰ ਸਮਝ ਨਹੀਂ ਆਈ ਕਿ ਵੀ ਇਹ ਤਰ ਕਿੱਦਾਂ ਹੁੰਦਾ ਹੈ। ਬਟ ਮੈਨੂੰ ਇਹ ਚੀਜ਼ ਜੈਨੂਅਨਲੀ ਇਹ ਚੀਜ਼ ਸਮਝ ਨਹੀਂ ਆ ਰਹੀ ਕਿ ਵੀ ਇਹ ਡਿਫਰੈਂਸੀਏਸ਼ਨ। ਔਰ ਪਤਾ ਕੀ ਹੈ, ਅਸੀਂ ਜਿਸ ਸਦੀ ਤੋਂ ਜਿਸ ਜਿੰਨੀ ਅਸੀਂ ਮਾਡਰਨ ਹੋਏ ਜਾ ਰਹੇ ਹਾਂ, ਅਸੀਂ ਹਰ ਚੀਜ਼ ਵਿੱਚ ਮਾਡਰਨ ਹੋ ਰਹੇ ਹਾਂ।
ਹੂੰ
ਮੈਨੂੰ ਇਹ ਸਮਝ ਨਹੀਂ ਆ ਰਹੀ ਅਸੀਂ ਧਰਮ ਦੇ ਵਿੱਚ ਪਿੱਛੇ ਕਿਉਂ ਜਾ ਰਹੇ ਹਾਂ।
ਹੂੰ
ਮੈਨੂੰ ਤਾਂ ਨਹੀਂ ਲੱਗਦਾ ਪਹਿਲੇ ਇੰਨੇ ਕੋਈ ਪਹਿਲੇ ਇੰਨੀ ਲੜਾਈਆਂ ਹੁੰਦੀਆਂ ਹੋਣਗੀਆਂ, ਅੱਜ ਜ਼ਿਆਦਾ ਸੁਣਨ ਨੂੰ ਮਿਲਦੀਆਂ ਨੇ। ਸਾਨੂੰ ਹੋਰ ਹੋਣਾ ਚਾਹੀਦਾ ਸੀਗਾ ਕਿ ਸਾਰੇ ਇਕੱਠੇ ਰਲ ਕੇ ਰਹੀਏ ਵੀ ਤੁਸੀਂ ਆਪਣਾ ਮੰਨੋ, ਅਸੀਂ ਆਪਣਾ ਮੰਨੀਏ, ਕਿਉਂਕਿ ਹੈ ਤਾਂ ਸਭ ਕੁਝ ਸੇਮ ਹੀ, ਕਹਿਣ ਦੇ ਤਰੀਕੇ ਦਾ ਹੀ ਫਰਕ ਹੈ।
ਹੂੰ
ਤੁਹਾਨੂੰ ਉਹ ਤਰੀਕਾ ਵਧੀਆ ਲੱਗ ਰਿਹਾ, ਤੁਸੀਂ ਉਸ ਤਰੀਕੇ ਨਾਲ ਸੁਣ ਲਓ। ਸਾਨੂੰ ਇਹ ਤਰੀਕਾ ਵਧੀਆ ਲੱਗ ਰਿਹਾ, ਅਸੀਂ ਇਸ ਤਰੀਕੇ ਨਾਲ ਸੁਣ ਲੈਂਦੇ ਹਾਂ। ਗੱਲ ਉਹੀ ਹੋਇਆ ਹੈ, ਸਭ ਚੀਜ਼ ਸੇਮ। ਹੁਣ ਇਹ ਡਿਫਰੈਂਸੀਏਸ਼ਨ ਕਰਨ ਦੇ ਨਾਲ ਕਿਹਦਾ ਫਾਇਦਾ ਹੋ ਰਿਹਾ, ਮੈਨੂੰ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਬਟ ਮੈਨੂੰ ਸਮਝ ਨਹੀਂ ਆ ਰਿਹਾ।
ਤੇ ਜਿੰਨਾ ਫੋਕਸ, ਜਿੰਨਾ ਸਾਡਾ ਧਿਆਨ ਉਸ ਪਾਸੇ ਲੱਗਦਾ ਹੈ, ਲੱਗਦਾ ਕਿ ਸਾਡੇ ਕੋਲ ਇੰਨਾ ਟਾਈਮ ਹੈਗਾ ਵੀ ਅਸੀਂ ਆਪਣੀ ਐਨਰਜੀ, ਅਸੀਂ ਆਪਣਾ ਫਾਈਨੈਂਸ, ਅਸੀਂ ਆਪਣਾ ਜਿਹੜਾ ਹੈ ਇੰਨਾ ਫਾਲਤੂ ਦਾ ਫੋਕਸ ਉਸ ਪਾਸੇ ਦੇ ਰਹੇ ਹਾਂ, ਜਿਹੜਾ ਐਕਚੁਅਲ 'ਚ ਸਾਡਾ ਮੇਨ, ਜੇ ਆਪਾਂ ਫਾਈਨੈਂਸ ਦੀ ਵੀ ਗੱਲ ਕਰ ਲਈਏ ਅੱਜ ਦੇ ਟਾਈਮ ਦੇ ਵਿੱਚ, ਜਾਂ ਕਿਸ ਤਰੀਕੇ ਨਾਲ ਅਸੀਂ ਰਿਲੇਸ਼ਨਸ਼ਿਪ ਨੂੰ ਮੈਨੇਜ ਕਰਨਾ ਹੈ, ਸਾਡਾ ਉਹੀ ਨਹੀਂ ਸਾਡੇ ਤੋਂ ਹੋ ਪਾ ਰਿਹਾ, ਅਸੀਂ ਇੰਨਾ ਫੋਕਸ ਉਸ ਪਾਸੇ ਲਾ ਰਹੇ ਹਾਂ ਫਾਲਤੂ।
ਉਹੀ ਹੈ ਨਾ, ਦੇਖੋ ਅਗਰ ਉਸ ਚੀਜ਼ ਉਸ ਚੀਜ਼ ਨੂੰ ਸਮਝਣ ਵਾਸਤੇ ਫੋਕਸ ਲਾਵਾਂਗੇ ਨਾ, ਫਿਰ ਇਹ ਚੀਜ਼ਾਂ ਕੁਛ ਨਹੀਂ ਲੱਗਣਗੀਆਂ। ਅਗਰ ਅਸੀਂ ਬਾਣੀ ਨੂੰ ਸਮਝਾਂਗੇ, ਜਪਜੀ ਸਾਹਿਬ ਦੇ ਪਾਠ ਨੂੰ ਧਿਆਨ ਨਾਲ ਸਮਝਾਂਗੇ, ਉਹ 'ਚ ਕਿੰਨੀ ਸਿਰਫ ਉਹ ਸਿਰਫ ਉਸ ਪਾਠ ਦੇ ਵਿੱਚ ਸਾਨੂੰ ਕਿੰਨਾ ਕੁਝ ਸਿੱਖਣ ਨੂੰ ਮਿਲ ਜਾਏਗਾ, ਬਾਕੀਆਂ ਚੀਜ਼ਾਂ ਔਖੀਆਂ ਹੀ ਨਹੀਂ ਲੱਗਣਗੀਆਂ।
ਹੂੰ
ਅਸੀਂ ਬਸ ਇਹੀ ਇੱਕ ਤਾਂ ਸਾਨੂੰ ਜਸਟੀਫਾਈ ਕਰਨਾ ਬੰਦ ਕਰਨਾ ਚਾਹੀਦਾ, ਭਾਵੇਂ ਜਿਹੜੇ ਮਰਜ਼ੀ ਧਰਮ ਦਾ ਬੰਦਾ ਹੈ, ਕਿ ਸਾਡਾ ਧਰਮ ਵਧੀਆ, ਜਸਟੀਫਾਈ ਕਰਨਾ ਬੰਦ ਕਰ ਦੇਣਾ ਚਾਹੀਦਾ। ਸਾਨੂੰ ਪਤਾ ਹੈ ਕਿ ਕੀ ਸਾਨੂੰ ਪਤਾ ਹੈ ਕਿ ਐਟ the and ਦਾ ਵੀ ਸਭ ਕੁਝ ਸੇਮ ਹੈ, ਤੇ ਫਿਰ ਉਹ ਉਸ ਵਿੱਚ ਟਾਈਮ ਹੀ ਖਰਾਬ ਨਹੀਂ ਕਰਨਾ ਚਾਹੀਦਾ।
ਹੂੰ
ਅਸੀਂ ਐਜ਼ ਅ ਸੁਸਾਇਟੀ ਵੀ ਪਿੱਛੇ ਹੁੰਦੇ ਹਾਂ।
ਅਸੀਂ ਇੰਡੀਆ ਨੂੰ ਅਗਰ ਲੈ ਕੇ ਜਾਣਾ, ਉਹਦੀ ਜੀ ਡੀ ਪੀ ਵਧਾਉਣੀ ਹੈ, ਉਹਨੂੰ ਚਾਈਨਾ, ਯੂ ਐਸ ਤੋਂ ਉੱਪਰ ਲੈ ਕੇ ਜਾਣਾ, ਅਗਰ ਇਹਨਾਂ ਚੀਜ਼ਾਂ 'ਚ ਲੱਗੇ ਰਵਾਂਗੇ, ਨਹੀਂ ਜਾ ਪਾਵਾਂਗੇ।
ਕਿਉਂਕਿ ਬੜੀ ਕਲੀਅਰ ਜਿਹੀ ਗੱਲ ਹੈ ਕਿ ਮੈਨੂੰ ਨਹੀਂ ਲੱਗਦਾ ਜੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਹੈ ਕਿ ਤੁਸੀਂ ਆਪਣਾ ਜੇ ਬਿਜ਼ਨਸ ਕਰਨਾ ਹੈ ਤਾਂ ਤੁਸੀਂ ਕਿਸੇ ਨਾਲ ਠੱਗੀ ਨਾ ਕਰੋ, ਤੇ ਮੈਨੂੰ ਨਹੀਂ ਲੱਗਦਾ ਕਿ ਮੁਹੰਮਦ ਸਾਹਿਬ ਨੇ ਜਾਂ ਫਿਰ ਜੀਸਸ ਕ੍ਰਾਈਸਟ ਜਾਂ ਬਾਈਬਲ ਦੇ ਵਿੱਚ ਕਿਤੇ ਇਹ ਚੀਜ਼ ਜ਼ਿਕਰ ਆਏਗਾ ਕਿ ਤੁਸੀਂ ਠੱਗੀ ਮਾਰ ਲਓ, ਕੋਈ ਗੱਲ ਨਹੀਂ।
ਬਿਲਕੁਲ।
ਇਹ ਬੇਸਿਕ ਚੀਜ਼ਾਂ ਜਿਹੜੀਆਂ ਨੇ, ਜੇ ਸਾਰਿਆਂ ਦੇ ਵਿੱਚ ਬਰਾਬਰ ਨੇ, ਫਿਰ ਅਸੀਂ ਲੜ ਕਿਹੜੀ ਗੱਲ ਤੋਂ ਰਹੇ ਹਾਂ? ਉਹ ਬਸ ਇੱਦਾਂ ਹੈ ਕਿ ਲੋਕਾਂ ਨੂੰ ਇਹਨਾਂ ਚੱਕਰਾਂ 'ਚ ਫਸਾ ਲਓ ਤਾਂ ਕਿ ਉਹ ਐਕਚੁਅਲ ਜਿਹੜਾ ਆਪਣਾ ਕੋਈ ਡਿਵੈਲਪਮੈਂਟ ਦਾ ਕੋਈ ਮਾੜਾ ਮੋਟਾ ਕਿਸੇ ਉਸ ਪਾਸੇ ਨੂੰ ਧਿਆਨ ਨਾ ਦੇ ਪਾਉਣ।
ਹੂੰ
ਤਾਂ ਬੜੀ ਲੋੜ ਹੈ ਯੂਥ ਨੂੰ ਮੇਰੇ ਖਿਆਲ ਇਹ ਚੀਜ਼ ਸਮਝਣ ਦੀ।
ਬਿਲਕੁਲ।
ਇਸ ਤੋਂ ਬਾਅਦ ਗੱਲ ਕਰਾਂਗੇ ਜੀ ਸੋਸ਼ਲ ਮੀਡੀਆ। ਅੱਜ ਕੱਲ੍ਹ ਜਿਹੜਾ ਉਹ ਮੈਂ ਕਹਿੰਦਾ ਹਰ ਇੱਕ ਦੇ ਹੱਥ ਦੇ ਵਿੱਚ ਫੋਨ ਹੈ ਤੇ ਹਰ ਇੱਕ ਬੰਦਾ ਚਲਾ ਰਿਹਾ, ਯੂਜ਼ ਕਰ ਰਿਹਾ, ਤੇ ਇਹਦਾ ਕਿੰਨਾ ਕੁ ਤੁਹਾਨੂੰ ਇੰਪੈਕਟ ਲੱਗਦਾ ਯੂਥ ਤੇ ਪਿਆ, ਪੋਜ਼ੀਟਿਵ ਜਾਂ ਨੈਗੇਟਿਵ?
ਬਹੁਤ ਬ- ਸਾਰੇ ਤੇ ਇੰਪੈਕਟ ਪਿਆ। ਮੈਂ ਪ- ਅੱਜ ਤੱਕ ਪੁਰਾਣੀਆਂ ਬੀਬੀਆਂ ਨਹੀਂ ਦੇਖੀਆਂ ਸੀ, ਉਹਨਾਂ ਦਾ ਵੀ ਫੇਸਬੁੱਕ, ਇੰਸਟਾਗ੍ਰਾਮ ਤੇ ਅਕਾਊਂਟ ਹੈਗਾ ਤੇ ਇੰਪੈਕਟ ਪਿਆ ਹੈਗਾ।
ਹੂੰ
ਉਹੀ ਹੈਗਾ, ਤੁਸੀਂ ਚੀਜ਼ਾਂ ਕਿਹੜੀਆਂ ਫੋਲੋ, ਪਤਾ ਕੀ ਹੈ, ਬਹੁਤ ਐਸੀ ਚੀਜ਼ਾਂ ਹੈਗੀਆਂ ਨੇ ਜਿਹੜੀ ਹੁਣ ਮੈਂ ਉਹੀ ਗੱਲ ਕਹੀ ਨਾ, ਜਿਹੜੀ ਇਨਫੋਰਮੇਸ਼ਨ ਪਾਓ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਥਰੂ, ਕੀ ਹੁੰਦਾ ਹੈ ਕਿ ਗਲਤ ਇਨਫੋਰਮੇਸ਼ਨ ਵੀ ਜਾਂਦੀ ਹੈ ਤੇ ਉਹ ਉਸ ਬੱਚੇ ਨੇ ਉਹ ਗਲਤ ਇਨਫੋਰਮੇਸ਼ਨ ਵੀ ਲੈ ਰਿਹਾ, ਉਹ ਤਾਂ ਹਾਲੇ ਬੱਚਾ, ਇਹਨਾਂ ਨੂੰ ਕੀ ਚੀਜ਼ ਪਤਾ ਕਿਹੜੀ ਚੀਜ਼ ਲੈਣੀ ਹੈ, ਕਿਹੜੀ ਚੀਜ਼ ਨਹੀਂ ਲੈਣੀ।
ਹੂੰ ਹੂੰ
ਤਾਂ ਸੋਸ਼ਲ ਮੀਡੀਆ ਦਾ ਸਿਰਫ ਇਹ ਨੁਕਸਾਨ ਹੈ ਕਿ ਜਿਹੜੀ ਉਹਨੂੰ ਗਲਤ ਇਨਫੋਰਮੇਸ਼ਨ ਬਹੁਤ ਮਿਲ ਜਾਂਦੀ ਹੈ। ਅਗਰ ਉਸ ਚੀਜ਼ ਨੂੰ ਪੇਰੈਂਟਸ ਕੰਟਰੋਲ ਕਰ ਲੈਣ ਤਾਂ ਸੋਸ਼ਲ ਮੀਡੀਆ ਤੇ ਬਹੁਤ ਹੀ ਅੱਛੀ ਚੀਜ਼ ਹੈ। ਅੱਜ ਮੈਂ ਉੱਥੇ ਦੂਰ ਰਹਿ ਰਿਹਾ ਵਾਂ, ਮੈਂ ਆਪਣੇ ਸਾਰੇ ਦੋਸਤਾਂ ਨਾਲ ਕਨੈਕਟਡ ਹਾਂ। ਮੇਰੇ ਇੰਨੇ ਸਾਰੇ ਦੋਸਤ ਕੈਨੇਡਾ ਗਏ ਨੇ, ਆਸਟ੍ਰੇਲੀਆ ਗਏ ਨੇ, ਯੂ ਐਸ ਗਏ ਨੇ, ਮੈਂ ਸਾਰਿਆਂ ਨਾਲ ਕਨੈਕਟਡ ਹਾਂ ਜਿਹਨਾਂ ਨਾਲ ਮੈਂ ਹੁੰਦਾ ਸੀ।
ਹੂੰ
ਪਹਿਲੇ ਇਹ ਚੀਜ਼ ਪੋਸੀਬਲ ਨਹੀਂ ਸੀਗੀ। ਉਹੀ ਹੈ ਕਿ ਦੇਖੋ, ਹਰ ਇੱਕ ਹਰ ਇੱਕ ਚੀਜ਼ ਵਧੀਆ ਹੈ, ਬਟ ਉਹਦੀ ਲਿਮਿਟ ਕੀ ਹੈ, ਇਹ ਡਿਸਾਈਡ ਕਰਨਾ ਆਉਣਾ ਚਾਹੀਦਾ। ਅਗਰ ਮੈਂ ਇੱਕ ਐਡਲਟ ਹਾਂ ਤੇ ਮੈਨੂੰ ਪਤਾ ਹੈ ਕਿ ਮੈਂ ਲਿਮਿਟ ਕਿੱਦਾਂ ਡਿਸਾਈਡ ਕਰ ਸਕਦਾ, ਬੱਚਾ ਨਹੀਂ ਕਰ ਸਕਦਾ। ਉਹਦੇ ਵਾਸਤੇ ਪੇਰੈਂਟਸ ਨੂੰ ਐਕਸਟਰਾ ਮਿਹਨਤ ਕਰਨੀ ਪਏਗੀ। ਹੁਣ ਐਕਸਟਰਾ ਮਿਹਨਤ ਕਰਕੇ ਕਰ ਦੇਣਗੇ ਤਾਂ ਇਹ ਚੀਜ਼ ਵਧੀਆ ਹੀ ਹੈ।
ਐਕਚੁਅਲ 'ਚ ਜਦੋਂ ਸੋਸ਼ਲ ਮੀਡੀਆ ਆਇਆ ਸੀ, ਫੇਸਬੁੱਕ ਨਵਾਂ ਨਵਾਂ ਆਇਆ ਸੀ, ਉਦੋਂ ਮੇਰੇ ਖਿਆਲ ਨਾਲ ਬਣਿਆ ਇਸੇ ਵਾਸਤੇ ਸੀਗਾ ਕਿ ਤੁਸੀਂ ਕਨੈਕਟਡ ਰਹੋ ਹਰ ਇੱਕ ਦੇ ਨਾਲ, ਇੱਕ ਦੂਜੇ ਦੇ ਨਾਲ।
ਹੂੰ
ਬਟ ਕਦੇ ਸੋਚਿਆ ਨਹੀਂ ਸੀ ਕਿ ਅੱਜ ਦੇ ਟਾਈਮ ਦੇ ਵਿੱਚ ਬਿਜ਼ਨਸ ਪਰਪਸ ਵਾਸਤੇ ਵੀ ਜਾਂ ਇੱਦਾਂ ਦੀ ਗਲਤ ਇਨਫੋਰਮੇਸ਼ਨ ਪਹੁੰਚਾਉਣ ਵਾਸਤੇ ਵੀ ਇਹਨੂੰ ਯੂਜ਼ ਕੀਤਾ ਜਾ ਸਕਦਾ।
ਹੂੰ
ਤੇ ਇਹਦੇ ਉੱਪਰ ਰੈਗੂਲੇਸ਼ਨ ਹੋਣੀ ਬਹੁਤ ਜ਼ਰੂਰੀ ਹੈ, ਜਿਹੜੀ ਕਿ ਨਹੀਂ ਹੋ ਪਾ ਰਹੀ, ਕਿਉਂਕਿ ਇਹ ਕਹਿ ਲਓ ਕਿ it's like weapon, ਇਹ ਓਪਨ ਵੈਪਨ ਹੈ ਜਿਹੜਾ ਕਿਸੇ ਵੱਲ ਵੀ ਜਿਹੜਾ ਉਹ ਦੇਖਦਾ ਨਹੀਂ, ਇੱਕ ਬੱਚਾ ਹੈ ਕਿ ਵੱਡਾ ਹੈ, ਉਹ ਹਰ ਇੱਕ ਵੱਲ ਜਿਹੜਾ ਉਹ ਸ਼ੂਟ ਕਰੀ ਜਾ ਰਿਹਾ, ਕਿਹਦੇ ਕੋਲੇ ਕੀ ਜਾ ਰਿਹਾ ਉਹ ਕੋਈ ਰੈਗੂਲੇਸ਼ਨ ਨਹੀਂ ਉਹਦੇ ਉੱਪਰ।
ਉਹੀ ਹੈ, ਦੇਖੋ, ਉਹਨਾਂ ਨੇ ਬੇਸਿਕਲੀ ਕਮਾਉਣਾ ਤਾਂ ਸੋਸ਼ਲ ਮੀਡੀਆ ਵਾਲਿਆਂ ਨੇ ਵੀ ਪੈਸਾ ਹੀ ਕਮਾਉਣਾ।
ਹੂੰ
ਉਹ ਚੀਜ਼ ਉਹੀਓ ਦਿਖਾਉਂਦਾ ਜਿਹੜੀ ਚੀਜ਼ ਜ਼ਿਆਦਾ ਦੇਖੀ ਜਾਂਦੀ ਹੈ, ਅਤੇ ਇਸ ਕਰਕੇ ਉਹ ਚੀਜ਼ ਬਹੁਤ ਜ਼ਿਆਦਾ ਅੱਛੀਆਂ ਚੀਜ਼ਾਂ ਤੁਸੀਂ ਦੇਖੋਗੇ ਬੜੀ ਘੱਟ ਆਉਣਗੀਆਂ। ਜਿਹੜੀ ਲੜਾਈਆਂ ਵਾਲੀ ਚੀਜ਼ਾਂ ਹੋਣਗੀਆਂ, ਪੋਲੀਟਿਕਸ ਲਈ ਕਿਸੇ ਨੇ ਕਿਸੇ ਨੂੰ ਇਹ ਬੋਲਤਾ, ਕਿਸੇ ਨੂੰ ਇਹ ਬੋਲਤਾ, ਇਹ ਚੀਜ਼ ਬੜੀ ਆਉਂਦੀਆਂ ਨੇ। ਹੁਣ ਬਿਗ ਬੋਸ ਕਿਉਂ ਚੱਲਦਾ?
ਹੂੰ ਹੂੰ
ਇਸੇ ਕਰਕੇ ਚੱਲਦਾ ਕਿਉਂਕਿ ਸਾਨੂੰ ਲੋਕਾਂ ਦੀ ਲੜਾਈਆਂ ਦੇਖਣ 'ਚ ਮਜ਼ਾ ਆਉਂਦਾ।
ਉਹੀਓ ਹੈ ਕਿ ਅਗਰ ਅਸੀਂ ਉਸ ਚੀਜ਼ ਨੂੰ ਕੰਟਰੋਲ ਕਰ ਲਈਏ ਤਾਂ ਅਸੀਂ ਇਹ ਬੜਾ ਬੈਨੀਫਿਟ ਉਠਾ ਸਕਦੇ ਹਾਂ ਇਹਦਾ। ਕਿੰਨੇ ਬਿਜ਼ਨੈਸਿਸ ਸਿਰਫ ਔਰ ਸਿਰਫ ਸੋਸ਼ਲ ਮੀਡੀਆ ਨਾਲ ਬਣੇ ਨੇ, ਸਿਰਫ ਸੋਸ਼ਲ ਮੀਡੀਆ ਦੇ ਉੱਪਰ ਮਾਰਕੀਟਿੰਗ ਨਾਲ ਬਣੇ ਨੇ। ਅੱਜ ਕਿਸੇ ਨੇ ਪਹਿਲੇ ਮਾਰਕੀਟਿੰਗ ਕਰਨੀ ਹੁੰਦੀ ਸੀ ਨਾ, ਅੱਜ ਮੈਂ ਮੇਰਾ ਇੱਕ ਬਿਜ਼ਨਸ ਖੋਲ੍ਹਣਾ ਹੋਵੇ, ਮੈਂ ਉਹਦੀ ਮਾਰਕੀਟਿੰਗ ਕਰਨੀ ਹੋਵੇ, ਮੈਂ ਟੀ ਵੀ ਨਿਊਜ਼ਪੇਪਰ 'ਤੇ ਅਗਰ ਮੈਂ ਇਸ਼ਤਿਹਾਰ ਦੇਣਾ ਹੋਵੇ, ਕਿੰਨਾ ਪੈਸਾ ਲੱਗ ਜੇ?
ਹੂੰ ਹੂੰ
ਸੋਸ਼ਲ ਮੀਡੀਆ 'ਤੇ ਤਾਂ ਲੱਗਦਾ ਹੀ ਨਹੀਂ। ਆਪ ਹੀ ਬੰਦਾ ਰੀਲ ਬਣਾ ਲੈਂਦਾ, ਇਹ ਖੋਲ੍ਹਿਆ ਜੀ, ਇਹ ਕੀਤਾ, ਉਹ ਦੇਖਿਆ ਜੀ, ਇਹ ਆਪ ਹੀ ਰੀਲ ਬਣਾ ਕੇ ਬੰਦਾ ਸੋਸ਼ਲ ਮੀਡੀਆ ਕਰ ਦਿੰਦਾ। ਕਿੰਨਾ ਬੈਨੀਫਿਟ ਮਿਲਦਾ ਹੈਗਾ। ਪਹਿਲੇ ਸਿਰਫ ਅਮੀਰ ਬਿਜ਼ਨਸਮੈਨ ਨੂੰ ਐਕਸੈਸ ਸੀਗਾ, ਹੁਣ ਛੋਟਾ ਬੰਦਾ ਵੀ ਕਰ ਲੈਂਦਾ।
ਹੂੰ ਹੂੰ
ਬੈਨੀਫਿਟ ਤਾਂ ਹੈ ਹੀ ਹੈ ਨਾ। ਉਹੀ ਹੈ ਕਿ ਲਿਮਿਟ ਤੈਅ ਕਰਨੀ ਪਏਗੀ ਕਿ ਇਹ ਸਹੀ ਹੈ ਕਿ ਨਹੀਂ ਹੈ।
ਲੱਗਦਾ ਕਿ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਯੂਥ ਦੇ ਵਿੱਚ ਜਿਹੜਾ ਇੱਕ ਆ ਐਂਗਰ ਇਸ਼ੂਜ਼ ਵੱਧ ਰਹੇ ਹੈ ਜਾਂ ਜਿਹੜੀ ਵਾਇਲੈਂਸ ਵੱਧ ਰਹੀ ਹੈ, ਉਹਦਾ ਕਾਰਨ ਕਿਤੇ ਨਾ ਕਿਤੇ ਆਹ ਮੂਵੀਜ਼ ਜਾਂ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਇਹ ਵਾਇਲੈਂਸ ਦਿਖਾਇਆ ਜਾਂਦਾ, ਇਹ ਕਾਰਨ ਲੱਗਦਾ ਕਿਤੇ ਨਾ ਕਿਤੇ ਉਹਦਾ?
ਬਿਲਕੁਲ ਇਹੀ ਕਾਰਨ ਹੈ। ਹੁਣ ਤੁਸੀਂ ਅਗਰ ਇੱਕ ਮੂਵੀ 'ਚ ਦਿਖਾਓਗੇ ਕਿ ਇੱਕ ਬੰਦਾ ਸਲੋ ਮੋਸ਼ਨ ਦੇ ਵਿੱਚ ਚੱਲ ਰਿਹਾ, ਗਨ ਲਿੱਤੀ ਹੋਈ ਹੈ, ਸਿਗਰਟ ਨੂੰ ਇੱਦਾਂ ਕਰਕੇ ਇੱਦਾਂ ਕਰ ਰਿਹਾ ਔਰ ਇੱਦਾਂ ਕਰਕੇ ਇੱਦਾਂ ਚੱਲ ਰਿਹਾ, ਔਰ ਉਹ ਜਦ ਚੱਲਦਾ ਹੈਗਾ ਤਦ ਹੀਰੋਇਨ ਖੁਸ਼ ਹੋ ਜਾਂਦੀ ਹੈ ਕਿ ਵਾਹ ਯਾਰ, ਇਹ ਤਾਂ ਅਲਫਾ ਮੇਲ ਆ ਗਿਆ, ਮੈਂ ਤਾਂ ਖੁਸ਼ੀ ਬਹੁਤ ਹੋ ਗਈ, ਮੇਰੀ ਜ਼ਿੰਦਗੀ ਦਾ ਰਾਜ ਇਹੀ ਹੈ। ਅਤੇ ਛੋਟੇ ਬੱਚੇ ਨੂੰ ਤਾਂ ਇਹੀ ਲੱਗੇਗਾ ਨਾ ਕਿ ਇਹੀ ਹੀਰੋ ਹੈ।
ਹੂੰ
ਮੈਂ ਇੱਕ ਬਹੁਤ ਅੱਛੀ ਪ੍ਰੇਸ ਕਰਾਂਗਾ ਛਾਵਾ ਮੂਵੀ ਦੀ, ਮੈਂ ਹੁਣੇ ਦੇਖ ਕੇ ਆਇਆ। ਹੁਣ ਮੈਨੂੰ ਗੱਲਾਂ ਕਰਦੇ ਯਾਦ ਆਇਆ ਕਿ ਇੰਨੀ ਵਧੀਆ ਮੂਵੀ ਬਣਾਈ ਹੈ ਉਹਨਾਂ ਨੇ। ਬੱਚਿਆਂ ਨੂੰ ਪਤਾ ਨਾ ਕਿ ਮੈਂ ਰੋਲ ਮਾਡਲ ਕਿਹਨੂੰ ਬਣਨਾ, ਉਸ ਬੰਦੇ ਨੇ ਆਪਣੇ ਵਾਸਤੇ ਕਿੰਨਾ ਉਹ ਜਿਹੜੇ ਬੰਦੇ ਨੇ ਆਪਣੇ ਰਾਈਟਸ ਵਾਸਤੇ ਕਿਸ ਤਰ੍ਹਾਂ ਲੜਿਆ ਉਹ।
ਹੂੰ
ਹੁਣ ਇਹੀ ਸੇਮ ਮੂਵੀ ਤੁਸੀਂ ਦੂਜੀ ਦਿਖਾ ਦੋਗੇ ਕਿ ਉਹ ਸਿਗਰਟ ਨੂੰ ਇੱਦਾਂ ਕਰਕੇ ਚੱਲ ਰਿਹਾ, ਇੱਦਾਂ ਕਰ ਰਿਹਾ, ਫਿਰ ਤਾਂ ਬੱਚਾ ਉਹੀਓ ਸਿੱਖੇਗਾ ਨਾ।
ਇੱਕ ਛੋਟੀ ਜਿਹੀ ਲਾਈਨ ਨੀਚੇ ਲਿਖ ਦਿੰਦੇ ਨੇ ਕਿ smoking is injurious to health, ਸੀਨ ਪੂਰਾ ਵੱਡਾ ਸਾਰਾ ਸਕਰੀਨ ਤੇ ਦਿਖਾ ਦੇਣਾ, ਬੱਚੇ ਨੂੰ ਨਹੀਂ ਪੜ੍ਹਨਾ ਆਉਂਦਾ ਨਾ ਥੱਲੇ ਕੀ ਲਿਖਿਆ।
ਹਾਂ, ਸਹੀ ਗੱਲ। ਉਹਨੇ ਤਾਂ ਇਹੀ ਦੇਖਣਾ ਨਾ ਕਿ ਵੀ ਆਸੇ ਪਾਸੇ ਵਾਲੇ ਲੋਕ ਕਿੱਦਾਂ ਦੇਖ ਰਹੇ ਨੇ, ਉਹਨਾਂ ਦੇ ਉਹ ਹੋ ਜਾਂਦੇ ਨੇ ਕਿ ਉਹ ਇਹ ਤਾਂ ਰੱਬ ਆ ਗਿਆ, ਇਹ ਹੋ ਗਿਆ, ਉਹ ਹੋ ਗਿਆ, ਉਹ ਰੱਬ ਮੰਨ ਲੈਂਦੇ ਨੇ। ਇਸ ਕਰਕੇ ਫਿਰ ਬੱਚਿਆਂ ਨੂੰ ਲੱਗਦਾ ਕਿ ਠੀਕ ਹੈ, ਫਿਰ ਹੁਣ ਮੈਂ ਰੱਬ ਬਣਾਂਗਾ।
ਇਮੇਜ ਵੀ ਇਸੇ ਕਰਕੇ ਇਦਾਂ ਦੀ ਬਣੀ ਹੋਈ ਹੈ ਕਿ ਜਿਹੜੇ ਸਕੂਲ ਦੇ ਵਿੱਚ ਜਿਹੜੇ ਕੂਲ ਡੂਡਸ ਹੁੰਦੇ ਆ ਨਾ, ਉਹਨਾਂ ਦੀ ਐਗਜ਼ਾਮਪਲ ਐਕਸਪਲੇਨੇਸ਼ਨ ਵੀ ਆਹੀ ਹੈ, ਉਹਨਾਂ ਦੀ ਡੈਫੀਨੇਸ਼ਨ ਇਹੀ ਹੈ ਕਿ ਜੀ ਜਿਹੜਾ ਬੱਚਾ ਕਲਾਸ ਬੰਕ ਕਰਦਾ, ਜਿਹੜਾ ਟੀਚਰ ਦੇ ਅੱਗੇ ਬੋਲ ਬੋਲ ਪੈਂਦਾ, ਜਿਹੜਾ ਬੱਚਾ ਪੜ੍ਹਾਈ ਨਹੀਂ ਕਰਕੇ ਆਉਂਦਾ, ਉਹ ਸ਼ਰਟ ਬਾਹਰ ਨਿਕਲੀ ਹੈ ਇੱਕ ਪਾਸਿਓਂ ਦੀ ਤੇ ਵਾਲ ਖੜੇ ਨੇ, ਤੇ ਉਹੀ ਬੱਚਾ ਕੂਲ ਡੂਡ ਹੁੰਦਾ, ਤੇ ਫਿਰ ਬੱਚਿਆਂ ਨੇ ਵੇਖ ਕੇ ਉਹਨੂੰ ਉਦਾਂ ਦਾ ਹੀ ਬਣਨਾ।
ਇੱਦਾਂ ਹੀ ਹੁੰਦਾ। ਹੁਣ ਇਹ ਬਹੁਤ ਪਹਿਲੇ ਟ੍ਰੈਂਡ ਚੱਲਿਆ ਸੀ ਨਾ, ਹੀਰੋਆਂ ਦੇ ਕਾਲਰ ਉੱਪਰ ਹੁੰਦੇ ਸੀਗੇ। ਤੁਸੀਂ ਦੇਖੋ ਜਿਹੜੇ ਬੱਚੇ ਸਕੂਲ ਵਿੱਚ ਛੁੱਟੀਆਂ ਤੋਂ ਬਾਹਰ ਨਿਕਲਦੇ ਸੀ, ਸਾਰਿਆਂ ਦੇ ਕਾਲਰ ਇੱਦਾਂ ਉੱਪਰ ਹੁੰਦੇ ਸੀਗੇ, ਕਿਉਂਕਿ ਉਹ ਇਸ ਤਰੀਕੇ ਦਾ ਦਿਖਾਇਆ ਗਿਆ ਤੇ ਬਣ ਗਿਆ।
ਬਿਲਕੁਲ, ਉਹ ਗਲੇ ਦੇ ਵਿੱਚ ਰੁਮਾਲ ਬੰਨਿਆ ਹੁੰਦਾ ਸੀਗਾ।
ਹਾਂ, ਗਲੇ 'ਚ ਰੁਮਾਲ ਬਣਿਆ ਕਿਉਂਕਿ ਉਸ ਤਰ੍ਹਾਂ ਦਾ ਦਿਖਾ ਦਿੱਤਾ ਗਿਆ।
ਇਹ ਇਹ ਵੀ ਚੀਜ਼ ਕਿਤੇ ਨਾ ਕਿਤੇ ਜਿਹੜਾ ਅਗੇਨ ਪੇਰੈਂਟਸ ਨੂੰ ਸਮਝਣੀ ਪਏਗੀ ਕਿ ਬੱਚਿਆਂ ਨੂੰ ਕਿੰਨੀ ਕੁ ਫਰੀਡਮ ਦੇਣੀ ਹੈ।
ਦੇਖੋ, ਪਹਿਲੇ ਬੱਚਿਆਂ ਦੀ ਬੱਚਿਆਂ ਨੂੰ ਸੰਭਾਲਣਾ, ਉਹਨਾਂ ਦੀ ਪਰਵਰਿਸ਼ ਕਰਨੀ, ਫਿਰ ਮੈਂ ਕਹੂੰਗਾ ਥੋੜ੍ਹੀ ਬਹੁਤ ਆਸਾਨ ਸੀ, ਜਿਸ ਜੋ ਅਸੀਂ ਸੁਣਿਆ।
ਹੂੰ
ਅੱਜ ਕੱਲ੍ਹ ਬੜੀ ਮੁਸ਼ਕਿਲ ਹੈ। ਅੱਜ ਕੱਲ੍ਹ ਕਿਉਂਕਿ ਐਕਸਪੋਜ਼ਰ ਬਹੁਤ ਜ਼ਿਆਦਾ ਹੈ, ਤੁਹਾਨੂੰ ਲਿਟਰਲੀ ਬਹੁਤ ਜ਼ਿਆਦਾ ਟਾਈਮ ਸਪੈਂਡ ਕਰਨਾ ਪੜੇ ਪਏਗਾ ਆਪਣੇ ਬੱਚਿਆਂ ਦੇ ਨਾਲ, ਤਾਂ ਕਿ ਉਹ ਉਸ ਚੀਜ਼ ਵੱਲ ਉਹ ਜਾਣ ਹੀ ਨਾ, ਤਾਂ ਉਹਨਾਂ ਨੂੰ ਐਕਚੁਅਲ 'ਚ ਪਤਾ ਚੱਲੇ ਕਿ ਵੀ ਐਕਚੁਅਲ ਦੇ ਵਿੱਚ ਹੀਰੋ ਕੌਣ ਨੇ। ਉਹ ਇਹ ਦੇਖ ਕੇ ਨਾ ਇੰਪਰੈਸ ਹੋਣ ਕਿ ਇਹਨੇ ਗਨ ਚਲਾਈ ਹੈ, ਚਾਰ ਬੰਦਿਆਂ ਨੂੰ ਮਾਰਤਾ, ਇਹ ਹੀਰੋ ਹੈ। ਉਹਨੂੰ ਇਹ ਹੋਵੇ ਕਿ ਗੁਰੂ ਗੋਬਿੰਦ ਸਿੰਘ ਜੀ ਮੇਰੇ ਹੀਰੋ ਨੇ, ਮੈਂ ਉਹਨਾਂ ਵਰਗੇ ਬਣ ਕੇ ਦਿਖਾਵਾਂ।
ਹੂੰ ਹੂੰ
ਉਹਨਾਂ ਨੂੰ ਇਹ ਪਤਾ ਤਾਂ ਹੀ ਪਤਾ ਚੱਲੇਗਾ ਅਗਰ ਪੇਰੈਂਟਸ ਜਾਣਗੇ।
ਮਤਲਬ ਪਹਿਲਾਂ ਕਿਸੇ ਟਾਈਮ ਤੇ ਹੁੰਦਾ ਸੀਗਾ ਸਿਰਫ ਤੇਜ਼ ਹਵਾ ਚੱਲ ਰਹੀ ਸੀ, ਉਹ ਤੋਂ ਬਚਾਉਣਾ ਹੁੰਦਾ ਸੀ। ਅੱਜ ਕੱਲ੍ਹ ਨਾਲ ਤੂਫਾਨ ਵੀ ਹੈ, ਨਾਲ ਗੜੇ ਵੀ ਪੈ ਰਹੇ ਨੇ, ਤੇ ਉਹ ਸਾਰੇ ਤੋਂ ਬਚਾਉਣਾ ਪੈਣਾ ਸਾਨੂੰ, ਉਹ ਜ਼ਿੰਮੇਵਾਰੀ ਸਮਝਣੀ ਪੈਣੀ ਹੈ।
ਬਿਲਕੁਲ ਬਿਲਕੁਲ, ਔਰ ਇਹ ਸਿਨੇਮਾ ਨੂੰ ਹੀ ਅਸੀਂ ਯੂਜ਼ ਕਰ ਸਕਦੇ ਹਾਂ। ਮੈਂ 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 ਚਾਹੂੰਗਾ, ਅਗਰ ਕੋਈ ਸੁਣ ਰਿਹਾ ਮੇਰੀ ਗੱਲ, ਮੈਂ ਚਾਹੂੰਗਾ ਕਿ ਸਾਡੇ ਇੱਥੇ ਵੀ ਇਸ ਤਰ੍ਹਾਂ ਦੀ ਕੋਈ ਮੂਵੀ ਬਣਨੀ ਚਾਹੀਦੀ ਹੈ। ਕਿੰਨੇ ਹੀ ਹਰੀ ਸਿੰਘ ਨਲਵਾ, ਗੁਰੂ ਗੋਬਿੰਦ ਸਿੰਘ ਜੀ, ਕਿੰਨੇ ਹੀ ਇੰਨੇ ਬੰਦੇ ਨਿਕਲੇ ਹੈਗੇ ਨੇ ਜਿਨ੍ਹਾਂ ਜਿਨ੍ਹਾਂ ਤੋਂ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਹੈ।
ਹੂੰ ਹੂੰ ਹੂੰ।
ਕਿਉਂ ਨਹੀਂ ਬਣ ਰਹੀ ਸਾਡੀ ਮੂਵੀਜ਼? ਮੈਂ ਮੈਂ ਰਿਕੁਐਸਟ ਕਰੂੰਗਾ ਉਹਨਾਂ ਨੂੰ ਕਿ ਜਿਹੜੇ ਇਸ ਤਰ੍ਹਾਂ ਦੀ ਮੂਵੀਜ਼ ਮਾਸ ਸਕੇਲ 'ਤੇ ਬਣਾਉਣ, ਤਾਂ ਕਿ ਸਾਰਿਆਂ ਨੂੰ ਪਤਾ ਚੱਲੇ। ਅੱਜ ਛਾਵਾ ਨਾਲ ਸਿਰਫ ਮਹਾਰਾਸ਼ਟਰ ਦੇ ਬੱਚੇ ਥੋੜ੍ਹੀ ਇੰਸਪਾਇਰ ਹੋ ਰਹੇ ਨੇ, ਸਾਰੇ ਇੰਸਪਾਇਰ ਹੋਏ ਨੇ। ਅਸੀਂ ਪੂਰੇ ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ ਇੰਸਪਾਇਰ ਕਰਨਾ, ਉਹਨਾਂ ਨੂੰ ਦਿਖਾਉਣਾ ਕਿ ਐਕਚੁਅਲ 'ਚ ਮੈਂ ਇਸ ਕਰਕੇ ਮੈਂ ਸਿਨੇਮਾ ਨੂੰ ਹੀ ਅਸੀਂ ਆਪਣੀ ਯੂਜ਼ ਕਰ ਸਕਦੇ ਹਾਂ ਉਸ ਚੀਜ਼ ਨੂੰ।